ਤਾਂ ਪੰਦਰਾਂ ਸਾਲਾ ਬੱਚੀ ਦੇ ਨਾਲ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇਹ ਜਬਰ ਜਨਾਹ ਕਿਸੇ ਹੋਰ ਵੱਲੋਂ ਨਹੀਂ ਬਲਕਿ ਪਿੰਡ ਦੇ ਹੀ ਬੰਦਿਆਂ ਵੱਲੋਂ ਕੀਤਾ ਗਿਆ, ਜੋ ਕਿ ਉਸ ਮਾਸੂਮ ਬੱਚੀ ਨੂੰ ਆਪਣੀ ਭਤੀਜੀ ਮੰਨਦੇ ਸੀ। ਉਹਨਾਂ ਵੱਲੋਂ ਹੀ ਜਿਹੜਾ ਇਸ ਕਾਨੂੰਨੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਉਹ ਬੱਚੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਪਰ ਉੱਥੇ ਹੀ ਜੋ ਪਿਤਾ ਵੱਲੋਂ ਬਿਆਨ ਦਿੱਤੇ ਗਏ ਨੇ ਇਸ ਮਾਮਲੇ ਨੂੰ ਲੈ ਕੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਅੱਧੀ ਰਾਤ ਕਿਸੇ ਕੰਮ ਨੂੰ ਲੈ ਕੇ ਗੱਡੀ ਲੈ ਕੇ ਬਾਹਰ ਚਲੇ ਗਏ ਸੀਗੇ ਅਤੇ ਜਿਨ੍ਹਾਂ ਮੁੰਡਿਆਂ ਵੱਲੋਂ ਕੀਤਾ ਗਿਆ ਉਹਨਾਂ ਦਾ ਪਿਓ ਦੇ ਨਾਲ ਉੱਠਣੀ ਬੈਠਣੀ ਸੀ ਅਤੇ ਜਿਵੇਂ ਹੀ ਪਿਓ ਚਲਾ ਜਾਂਦਾ ਹੈ, ਘਰ ਦੇ ਵਿੱਚ ਸਿਰਫ ਮਾਂ ਧੀ ਇਕੱਲੇ ਰਹਿ ਜਾਂਦੇ ਨੇ, ਮਾਂ ਸੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਮਾਸੂਮ ਬੱਚੀ ਨੂੰ ਕਿਸੇ ਤਰ੍ਹਾਂ ਵਰਗਲਾ ਕੇ, ਡਰਾ ਡਰਾ ਕੇ, ਧਮਕਾ ਕੇ ਬਾਹਰ ਲੈ ਜਾਂਦੇ ਨੇ। ਉਸ ਤੋਂ ਬਾਅਦ ਸਿਰਫ ਉਸ ਬੰਦੇ ਵੱਲੋਂ, ਜੋ ਹੀ ਪਿੰਡ ਦਾ ਹੀ ਸੀ, ਗਲੀ ਦਾ ਕਹਿ ਲਓ, ਉਸ ਮੁੰਡੇ ਵੱਲੋਂ ਹੋਰ ਦੋ ਤਿੰਨ ਮੁੰਡਿਆਂ ਨੂੰ ਬੁਲਾ ਕੇ ਉਸ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਨੂੰ ਹੋਰ ਕੁਝ ਨਹੀਂ, ਇਨਸਾਫ ਚਾਹੀਦਾ ਹੈ, ਉਸ ਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ ਹੈ, ਜਿਨ੍ਹਾਂ ਬੰਦਿਆਂ ਨੇ ਉਸ ਦੀ ਧੀ ਦੇ ਨਾਲ ਇਹ ਘਿਨਾਉਣੀ ਹਰਕਤ ਕੀਤੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਹੈ ਮਾਨਸਾ ਤੋਂ ਸਾਹਮਣੇ ਆਇਆ, ਜਿੱਥੇ ਪੰਦਰਾਂ ਸਾਲਾ ਬੱਚੀ ਦੇ ਨਾਲ ਇਹ ਜਬਰ ਜਨਾਹ ਕੀਤਾ ਗਿਆ। ਪਰ ਦੂਜੇ ਪਾਸੇ ਜੇ ਉਸ ਮੁੰਡੇ ਦੇ ਘਰ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਘਰ ਉਹਨਾਂ ਦਾ ਸਾਰਾ ਹੀ ਸਾੜ ਕੇ ਰੱਖ ਦਿੱਤਾ ਹੈ, ਕੁੱਟਮਾਰ ਉਹਨਾਂ ਨਾਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇ ਉਹਨਾਂ ਦੇ ਮੁੰਡੇ ਦਾ ਕਸੂਰ ਹੈ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਕਿਉਂ ਇਸ ਦੀ ਸਜ਼ਾ ਜਿਹੜੀ ਹੈ ਭੁਗਤਣੀ ਪੈ ਰਹੀ ਹੈ। ਤਾਂ ਇਹ ਜਿਹੜਾ ਹੈਗਾ ਮੁੰਡੇ ਦਾ ਪੀੜਤ ਪਰਿਵਾਰ ਜਿਹੜਾ ਕਹਿੰਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਇਸ ਘਟਨਾ ਨੂੰ ਬਿਆਨ ਕਰਨ ਦੌਰਾਨ ਹੋਰ ਕੀ ਕੁਝ ਕਹਿੰਦੇ ਨਜ਼ਰ ਆ ਰਿਹਾ ਪੀੜਤ ਪਰਿਵਾਰ ਅਤੇ ਲੜਕੇ ਪੱਖ ਤੋਂ, ਯਾਨੀ ਕਿ ਦੂਜੀ ਧਿਰ ਵੱਲੋਂ ਵੀ ਕੀ ਕੁਝ ਕਿਹਾ ਜਾ ਰਿਹਾ ਹੈ, ਉਹ ਵੀ ਸੁਣ ਲੈਂਦੇ ਹਾਂ।
ਪਿੰਡ ਰੜ ਜੀ, ਨਾਮ ਗੁਰਤੇਜ ਸਿੰਘ। ਇਹ ਬੱਚੀ ਹੈ ਜੀ ਮੇਰੀ, ਪੰਦਰਾਂ ਸਾਲ ਤਿੰਨ ਕੁ ਦਿਨਾਂ ਦੀ ਉਮਰ ਬਣਦੀ ਹੈ ਇਹਦੀ। ਤੇ ਜਿਹੜੇ ਮੇਰੇ ਗੁਆਂਢੀ ਸੀਗੇ ਮੁੰਡੇ, ਮੇਰੇ ਨਾਲ ਖਾਂਦੇ ਪੀਂਦੇ ਸੀਗੇ ਖੁਦ, ਉਹਨਾਂ ਦੇ ਮੰਨ ਕੇ ਚੱਲੋ ਵੀ ਭਤੀਜੇ ਤੌਰ ਤੇ ਲੱਗਦੀ ਹੈ। ਤੇ ਉਹਨਾਂ ਨੇ ਰਾਤ ਨੂੰ, ਪਰਸੋਂ ਬਾਈ ਤਰੀਕ ਦੀ ਗੱਲ ਹੈ, ਅਸੀਂ ਆਪਦੀ ਗੱਡੀ ਲੈ ਕੇ ਕੰਮ ਤੇ ਚਲੇ ਗਏ। ਬਾਅਦ ਵਿੱਚ ਮੰਮੀ ਤੇ ਦੋਨੇ ਸੀਗੀਆਂ, ਇਹ ਮਾਵਾਂ ਧੀਆਂ ਸੀਗੀਆਂ ਘਰੇ। ਇਹਨੂੰ ਉਹ ਸੌਂ ਗਈ, ਇਹਦੀ ਮੰਮੀ ਸੌਂ ਗਈ, ਇਹਨੂੰ ਰਾਤ ਨੂੰ ਡਰਾ ਧਮਕਾ ਕੇ ਬਾਹਰ ਕੱਢ ਲਿਆ ਕੱਢ ਲਿਆ ਗਿਆ। ਤੇ ਉਸ ਤੋਂ ਬਾਅਦ ਵਿੱਚ ਸਾਨੂੰ ਦੋ ਵਜੇ ਕਰੀਬ ਮੈਨੂੰ ਫੋਨ ਜਾਂਦਾ, ਤਿੰਨ ਵਜੇ, ਵੀ ਆਪਣੀ ਗੁੜੀਆ ਨਾਲ ਆਹ ਚਾਂਸ ਵਰਤ ਗਿਆ, ਵੀ ਫਲਾਨੇ ਬੰਦੇ ਨੇ, ਜੱਸੀ ਸਿੰਘ ਸਨੌਫ ਜੰਟਾ ਸਿੰਘ, ਮਹਿਰੇ ਸਿੱਖਾਂ ਦੇ ਮੁੰਡੇ ਨੇ, ਤੇ ਨਾਲ ਉਹਦੇ ਨਾਲ ਦੋ ਬੰਦੇ ਹੋਰ ਨੇਗੇ, ਇਹ ਸਾਜ਼ਿਸ਼ ਰਚੀ ਆ ਜਿਹੜਿਆਂ ਨੇ। ਤੇ ਉਹ ਬਾਅਦ ਵਿੱਚ ਜਦੋਂ ਅਸੀਂ ਮੈਂ ਕੱਲ ਸ਼ਾਮ ਨੂੰ ਮੈਂ ਤਾਂ ਸਿੱਧਾ ਸਿੱਧਾ ਉੱਥੋਂ ਡ- ਭੇਜਤਾ, ਹੋ- ਡਾਕਟਰੀ ਮੈਂ ਨਾਲ ਕਰਾਉਣ ਭੇਜਤਾ ਜੀ ਜੋਗੇ ਥਾਣੇ ਦੇ ਵਿੱਚੋਂ ਸਾਡਾ।
ਬਾਅਦ 'ਚ ਮੈਂ ਹੁਸ਼ਿਆਰ ਤੋਂ ਗੱਡੀ ਲੈ ਕੇ ਵਾਪਸ ਸਿੱਧਾ ਹਸਪੀਟਲ ਹੀ ਪਹੁੰਚਿਆ, ਮੈਂ ਪਿੰਡ ਵੀ ਨਹੀਂ ਹਜੇ ਤੱਕ ਪਹੁੰਚਿਆ ਜੀ। ਮੈਨੂੰ ਫੋਨ ਤੇ ਸਾਰੀਆਂ ਗੱਲਾਂ ਦੱਸੀਆਂ ਗਈਆਂ ਜੋ ਦੱਸੀਆਂ ਗਈਆਂ, ਤੇ ਬਾਅਦ ਵਿੱਚ ਮੈਂ ਆਇਆ ਤਾਂ ਆਏ ਤੋਂ ਬਾਅਦ 'ਚ ਉਦੋਂ ਬਾਅਦ ਇਹਦੀ ਮੰਮੀ ਨੇ ਦੱਸਿਆ, ਮੇਰੇ ਡੈਡੀ ਨੇ ਦੱਸਿਆ, ਮੈਨੂੰ ਸਾਰੀਆਂ ਗੱਲਾਂ ਕਹਾਣੀਆਂ ਦੱਸੀਆਂ। ਅਸੀਂ ਇਹੀ ਚਾਹੁੰਦੇ ਜੀ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਤੇ ਜੋ ਮੇਰੀ ਬੱਚੀ ਨਾਲ ਕੋਈ ਇਹਨਾਂ ਨੇ ਗਲਤ ਕਾ- ਕਾਰਵਾਈ ਕੀਤੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਦੋ ਬੰਦੇ ਨਾਲ ਦੋਸ਼ੀ ਹੋਰ ਹੈ ਉਹਨਾਂ ਨੂੰ ਵੀ ਫੜਿਆ ਜਾਵੇ। ਸਾਡੀ ਰਿਕੁਐਸਟ ਇਹੀ ਹੈ।
ਬਾਈ, ਦੂਜੀ ਗੱਲ ਉਹਨਾਂ ਪਰਿਵਾਰ ਨੇ ਕਿਹਾ ਨਾ ਵੀ ਸਾਡੇ ਘਰ ਨੂੰ ਅੱਗ ਲਗਾਤੀ ਹੈ ਨਾ, ਸਾਡਾ ਨੁਕਸਾਨ ਕਰਤਾ, ਤਾਂ ਇਹ ਇਹ ਕਿਉਂ ਹੈ?
ਨਹੀਂ ਜੀ, ਇਹ ਅਸੀਂ ਸਾਨੂੰ ਅਸੀਂ ਦੇਣਦਾਰ ਹਾਂ। ਜੇ ਸਾਡੇ ਕਿਸੇ ਬੰਦੇ ਨੇ ਅੱਗ ਲਾਈ ਹੋਵੇ, ਸਾਡੇ ਉੱਥੇ ਪਿੰਡ 'ਚ ਜਾ ਕੇ ਪੁੱਛਿਆ ਜਾਵੇ, ਉੱਥੇ ਆਂਢ ਗੁਆਂਢ 'ਚ, ਇਹਨਾਂ ਨੇ ਆਪਦੇ ਆਪ ਇਹ ਖੇਡ ਰਚਾਈ ਹੈ ਵੀ ਸਾਡਾ ਮੁੰਡਾ ਇਹ ਕੰਮ ਦੇ ਵਿੱਚ ਫਸਿਆ ਨਾ ਫਸਿਆ ਨਾ ਜਾਵੇ, ਵੀ ਸਾਡਾ ਰਾਜੀ ਬੰਦਾ ਹੋ ਜਾਵੇ ਇੰਨੇ ਨਾਲ। ਜੇ ਅਸੀਂ ਆਪਦੇ ਘਰੇ ਅੱਜ ਅੱਗ ਲਾਉਣੇ ਆ ਤਾਂ ਸਾਡਾ ਰਾਜੀ ਬੰਦਾ ਹੋ ਕਰ ਲੈਣਗੇ ਸਾਡੇ ਨਾਲ, ਪਰ ਅਸੀਂ ਰਾਜੀ ਬੰਦਾ ਕੋਈ ਨਹੀਂ ਸਾਡਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ ਬੱਚੀ ਦਾ। ਦੱਸੋ, ਇਹ ਸਾਰੀ ਪੰਦਰਾਂ ਸਾਲ ਦੀ ਉਮਰ ਹੈ ਜੀ ਬੱਚੀ ਦੀ, ਇਹਨਾਂ ਨੇ ਕੀ ਸੋਚ ਕੇ ਇਹ ਗੱਲ ਕੀਤੀ ਹੈ?
ਸਰ, ਮੇਰਾ ਨਾਮ ਗੁਰਮੀਤ ਕੌਰ ਹੈ ਜੀ, ਐਸਆਈ ਗੁਰਮੀਤ ਕੌਰ। ਇੱਕ ਲੜਕੀ ਹੈ ਜੀ ਨਾਬਾਲਗ, ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ, ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ। ਉਹਦੀ ਉਮਰ ਹੈਗੀ ਹੈ ਪੰਦਰਾਂ ਸਾਲ।
ਘੱਟ ਤੋਂ ਘੱਟ ਦੋ ਡੂਢ ਲੱਖ ਲੱਖ ਦਾ ਨੁਕਸਾਨ ਕਰਤਾ ਤੇ ਸਾਰਾ ਘਰ ਕੋਲ ਡਿੱਗਣਾ ਹੋ ਗਿਆ। ਤੇ ਇਹ ਜਣੀ ਜੀ ਐਂ ਕਹਿੰਦੇ ਹਨ ਵੀ ਅੱਧੇ ਬੰਦਿਆਂ ਦਾ ਮੈਨੂੰ ਨਾਂ ਦਾ ਪਤਾ ਹੈ, ਅੱਧੇ ਹਨ ਅਣਪਛਾਤੇ ਹੈ, ਚਾਰ ਪੰਜ ਮੁੰਡੇ ਸੀਗੇ ਤੇ ਵਿੱਚ ਫੜ ਕੇ ਸਾਨੂੰ ਸਿੱਟਦੇ ਸੀ। ਤੇ ਉਹ ਤਾਂ ਫਿਰ ਪਿੰਡ ਦੇ ਮੁੰਡੇ ਇਕੱਠੇ ਹੋ ਗਏ ਉੱਥੇ ਬੰਦੇ, ਉਹਨਾਂ ਨੇ ਸਾਨੂੰ ਤਾਂ ਪਿੱਛੇ ਖਿੱਚ ਲਿਆ। ਤੇ ਉਹ ਕਹਿੰਦੇ ਵੀ ਐਂ ਕਰਕੇ ਹਾਂਜੀ ਸਾਡੀ ਕੁੜੀ ਨਾ ਤੁਹਾਡੀ ਸਾਡੀ ਕੁੜੀ ਤੁਹਾਡੇ ਘਰੇ ਆਈ ਹੈ ਸਾਡੇ ਮੁੰਡੇ ਕੋਲੇ। ਤੇ ਆਪਾਂ ਚੱਲ ਇਹ ਵੀ ਗੱਲ ਮੰਨਦੇ ਹਾਂ ਵੀ ਅਸੀਂ ਤਾਂ ਦੇਖੀ ਨਹੀਂ ਨਾ ਜੀ, ਅਸੀਂ ਸਾਨੂੰ ਕੋਲੇ ਸੀ, ਅਸੀਂ ਬਾਦੀ 'ਚ ਪਏ ਸੀ, ਤੇ ਹੋ ਸਕਦਾ ਚੱਲ ਆਈ ਹੋਵੇ, ਆਪਾਂ ਇਹ ਵੀ ਮੰਨਦੇ ਹਾਂ। ਤੇ ਪਰ ਉਹ ਜੇ ਮੁੰਡੇ ਨੇ ਕਰੀ ਸਜ਼ਾ ਫਿਰ ਮੁੰਡੇ ਨੂੰ ਮਿਲੇ ਨਹੀਂ, ਸਾਡੇ ਵਿੱਚ ਸਾਡਾ ਕਸੂਰ ਹੈ, ਸਜ਼ਾ ਸਾਨੂੰ ਮਿਲਦੀ ਹੈ। ਤੇ ਸਾਰਾ ਸਾਡਾ ਗਰੀਬ ਬੰਦਿਆਂ ਸਾਰਾ ਘਰ ਢਾਉਣ ਹਾਂ ਕਰਤਾ, ਸਾਰਾ ਸਮਾਨ ਮਚਾਤਾ। ਤੇ ਜੀ ਐਂ ਕਰਕੇ ਇਹਦਾ ਹੱਲ ਹੋਣਾ ਚਾਹੀਦਾ ਵੀ ਕੀ ਬਣਨਾ ਚਾਹੀਦਾ ਜੀ ਇਹਦਾ।
ਪੁਲਿਸ ਕੋਲ ਗਏ ਸੀ, ਪ੍ਰਸ਼ਾਸਨ ਕੋਲ, ਕੀ ਉਹਨਾਂ ਨੇ ਕਿਹਾ?
ਹਾਂ ਜੀ, ਪੁਲਿਸ ਕੋਲ ਗਏ ਸੀ। ਪੁਲਿਸ ਤਾਂ ਕਹਿੰਦੇ ਵੀ ਉਹ ਵੀ ਜਦੋਂ ਕੁੜੀ ਦਾ ਮੈਟਰ ਹੈ ਉਹ ਲਾ ਸਕਦੇ ਆ ਅੱਗ ਜੀ, ਐਂ ਕਰ ਸਕਦੇ ਆ। ਤੇ ਉਹ ਚ ਵੀ ਅਸੀਂ ਆਖਿਆ ਵੀ ਸਾਨੂੰ ਕਿਉਂ ਪਰੇਸ਼ਾਨੀ ਕਰਦੇ, ਮੁੰਡੇ ਨੂੰ ਫੜ ਕੇ ਬੇਸ਼ੱਕ ਇਹਨੂੰ ਜਿਹੜਾ ਕਾਨੂੰਨ ਕਾਰਵਾਈ ਹੁੰਦੀ ਹੈ ਉਹ ਕਰੋ, ਤੇ ਚਾਹੇ ਵੱਢ ਦੇ, ਅਸੀਂ ਐਂ ਵੀ ਕਹਤਾ ਸੀ ਵੀ ਮਾਰ ਦੋ ਸਾਡੇ ਸਾਹਮਣੇ, ਅਸੀਂ ਐਂ ਤੁਹਾਨੂੰ ਐਂ ਨਹੀਂ ਕਹਿੰਦੇ ਜਿੱਥੇ ਤੇ ਹੁੰਦਾ ਵੀ ਅਸੀਂ ਨਹੀਂ ਕਹਿੰਦੇ ਵੀ ਕਿਉਂ ਵੱਢਿਆ।
ਵੀ ਵੱਢ ਕੇ ਵੱਢ ਦੋ ਚਾਹੇ, ਅਸੀਂ ਤਾਂ ਕਿਉਂ ਹੁੰਦਾ ਵੀ ਵੱਢ ਦੋ, ਅਸੀਂ ਨਹੀਂ ਕਹਿੰਦੇ ਤੁਹਾਨੂੰ ਵੀ ਸਾਡਾ ਮੁੰਡਾ ਕਿਉਂ ਵੱਢਤਾ।
ਬਾਈ, ਤੁਸੀਂ ਤਾਂ ਉਹੀ ਗੱਲ ਹੈ ਨਾ, ਕਸੂਰ ਬਿ- ਬਿਨਾਂ ਕਸੂਰ ਤੋਂ ਨਾ ਬੇਘਰ ਹੋਏ ਪਏ ਹੋ, ਆਹ ਕੱਪੜੇ ਹੀ ਪਾਟੇ ਪਏ ਨੇ।
ਹਾਂ ਤੇ ਹਾਂਜੀ ਹਾਂ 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 ਆਹ ਕੱਪੜੇ ਪੱਟ ਪਏ ਜੀ, ਰਾਤ ਰਾਤ ਕਰ- ਸੱਟਾਂ ਮਾਰ ਗਏ ਹਾਂਜੀ, ਮਨ ਕਰ ਉਹ ਕਰਕੇ ਮਾਰ ਗਏ ਸੋਟੀਆਂ ਸਾਟੀਆਂ।
ਕੁੜੀ ਨੂੰ ਵੀ ਪੱਟੇ ਗਈ
ਤੇ
ਕੌਣ ਆ ਬੰਦੇ ਜਿਹੜੇ ਉਹ ਉਸੇ ਘਰ ਦੇ ਬੰਦੇ ਕਿ ਹੋਰ ਘਰ ਦੇ ਬੰਦੇ?
ਉਹ ਜੀ ਸਾਡੇ ਲਵੇ ਘਰ ਹੈ ਜਿਹੜਾ ਉਹ- ਜਿਹੜੇ ਕੁੜੀ ਵਾਲੇ ਕਹਿੰਦੇ ਉਹਨਾਂ ਦੇ ਹੀ ਹੈ ਹਾਂਜੀ, ਤੇ ਕਿਸ ਕੇ ਹਾਂਜੀ ਇੱਕ
ਉਹਨਾਂ ਦੇ ਸਕੀ ਸਕੇਲੇ ਆ ਬਾਈ।
ਜਿਹੜੇ ਜਿਹਨਾਂ ਮਸਟਾਂ ਤੁਹਾਡੇ ਮਾਰਨ
ਹਾਂ, ਇੱਕ ਤਾਂ ਹੀ
ਹਾਂਜੀ ਹਾਂ ਹਾਂਜੀ ਹਾਂ
ਦੀ ਕੋਸ਼ਿਸ਼ ਕੀਤੀ?
ਮੋਨੂ ਆ, ਇੱਕ ਮਣੀ ਆ ਬਾਈ, ਇੱਕ ਮਣੀਜਿੰਦਰ ਹੈ, ਇੱਕ ਬੋਵੀ ਆ।
ਤੇ ਇੱਕ ਹਾਂ ਇੱਕ ਬੋਵੀ ਹੈ ਜੀ। ਹਾਂ, ਚਾਰੇ ਜਣੇ ਆਏ ਆ ਜੀ।
ਵੀ ਚਾਰੇ ਜਾਣੇ ਆਏ ਨੇ।
ਹਾਂਜੀ, ਗੱਡੀ ਲੈ ਕੇ ਆਏ ਪਿਕਅਪ।
ਵੀ ਉਹ ਕੁੜੀ ਦਾ ਦਾਦਾ ਦੂਰ ਫਿਰਦਾ ਸੀ, ਉਹ ਲਵੇ ਨਹੀਂ ਆਇਆ ਜੀ।
ਹਾਂ, ਪਿਕਅਪ ਗੱਡੀ।
ਅਸੀਂ ਉਹਨੂੰ ਬਥੇਰਾ ਆਖਿਆ ਵੀ ਬਾਈ ਤੁਸੀਂ ਇਹਨਾਂ ਨੂੰ ਰੋਕ ਲਓ ਐ ਕਰਕੇ, ਵੀ ਆਹ ਦੇਖ ਲਓ ਸਾਡੇ ਘਰ ਨੂੰ ਅੱਗ ਲੱਗ ਗਈ।
ਹਾਂ ਹਾਂ
ਉਹ ਰੇੜਾ ਭਜਾ ਕੇ ਲੈ ਗਿਆ, ਸਮਾਨ ਦਾ ਭਰਿਆ ਭਰਿਆ ਰੇੜਾ ਸੀ। ਅਸੀਂ ਆਖਿਆ ਸਾਡੀ ਅੱਗ ਬੁਝਾ ਦਿਓ, ਵੀ ਆਹ ਦੇਖ ਲਓ ਆਹ ਮੁੰਡੇ ਨੇ ਅੱਗ ਲਾ ਦਿੱਤੀ। ਉਹਨੇ ਸਾਡੀ ਇੱਕ ਗੱਲ ਨਹੀਂ ਸੁਣੀ, ਰੇੜਾ ਭਜਾ ਕੇ ਲੈ ਗਿਆ।
ਹਾਂ।
ਤਾਂ ਕੀ ਚਾਹੁੰਦੇ ਹੋ, ਇਨਸਾਫ ਮਿਲੇ ਤੁਹਾਨੂੰ ਨਾ?
ਬਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਫਿਰ ਅਸੀਂ ਹੁਣ ਕਿੱਧਰ ਜਾਈਏ?
ਹਾਂ, ਅਸੀਂ ਬ- ਐਂ ਕਹਿੰਦੇ ਵੀ ਸਾਡੇ ਮੁੰਡੇ ਤੇ ਬਣਦੀ ਕਾਰਵਾਈ ਹੋਵੇ ਜਿਹੜੀ, ਅਸੀਂ ਐ ਨਹੀਂ ਕਹਿੰਦੇ ਕਿਉਂ ਹੋਵੇ ਕਿਉਂ ਨਾ ਹੋਵੇ, ਤੇ ਪਰ ਸਾਡੀ ਕਿਸੇ ਉਹ ਚ ਹੋਇਆ।
ਫਿਰ ਆਇਆ ਸਾਡੇ ਮੁੰਡੇ ਦੀ ਕਾਰਵਾਈ ਤੇ ਸਾਡੇ ਇਕੱਲੇ ਮੁੰਡੇ ਤੇ ਵੀ ਨਾ ਹੋਵੇ, ਉਹ ਕੁੜੀ ਤੇ ਵੀ ਹੋਵੇ ਬਾਈ, ਹੱਕ
ਹਾਂ ਹਾਂ
ਨਹੀਂ, ਇਹ ਤਾਂ ਚਲੋ
ਹਾਂ।
ਬਰਾਬਰ ਦਾ।
ਧੰਨਵਾਦ।